ਆਹ ਦੇਖੋ, ਫਿਰ ਹੁਣ ਗੋਲੇ ਛੱਡਣ ਲੱਗ ਪਿਆ। ਤੇ ਇਸ ਕਰਕੇ ਦੇਖੋ, ਇਹ ਮਰਨ ਮਾਰਨ ਤੇ ਆਈ ਹੋਈ ਹੈ ਸਰਕਾਰ, ਡਰਨ ਵਾਲੇ ਨਹੀਂ ਹੈ ਤੇ ਨਾ ਹੀ ਆਪਾਂ ਡਰੇ ਆ। ਆਪਾਂ ਟੈਂਕਾਂ ਤੋਪਾਂ ਤੋਂ ਨਹੀਂ ਡਰੇ, ਇਹ ਕੀ ਆ? ਤੇ ਆਪਾਂ ਤੇ ਸੋਚ ਕੇ ਆਏ ਹਾਂ ਘਰੋਂ ਕਿ ਇਹ ਮੋਰਚਾ ਫਤਿਹ ਕਰਨਾ ਹੀ ਕਰਨਾ। ਕਿਸਾਨ ਆਗੂ ਦੀ ਮੀਟਿੰਗ ਦਾ ਕੋਈ ਨਤੀਜਾ ਨਿਕਲਿਆ ਤਾਂ ਇਸੇ ਕਰਕੇ ਉਹਨਾਂ ਨੇ ਫਿਰ ਸਾਨੂੰ ਸਾਰਿਆਂ ਨੂੰ ਹੁਕਮ ਦਿੱਤਾ ਹੈ ਕਿ ਮਤਲਬ ਆਪਾਂ ਬੈਰੀਕੇਡ ਤੋੜਾਂਗੇ ਤੇ ਦਿੱਲੀ ਜਾਵਾਂਗੇ। ਹਾਂਜੀ, ਇਹ ਟਰੈਕਟਰ, ਜੇਸੀਬੀਆਂ ਸਾਰੀਆਂ ਇਹ ਬੈਰੀਕੇਡ ਤੋੜਨ ਦੀ ਤਿਆਰੀਆਂ ਹੋ ਰਹੀਆਂ। ਇਹਦੇ 'ਚ ਕੋਈ ਅਤਕਥ ਨਹੀਂ ਕਿ ਉਹਨਾਂ ਕੋਲ ਹਰੇਕ ਪ੍ਰਕਾਰ ਦਾ ਹਥਿਆਰ ਹੈਗਾ, ਉਹ ਕੁਝ ਵੀ ਕਰ ਸਕਦੇ ਆ, ਸਿੱਧੀਆਂ ਗੋਲੀਆਂ ਵੀ ਮਾਰ ਸਕਦੇ ਆ, ਪਰ ਇਹ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਇਹ ਇਦਾਂ ਨਹੀਂ ਮੁੜਨਗੇ, ਇਹ ਦਿੱਲੀ ਜਾ ਕੇ ਹੀ ਆਪਣਾ ਉੱਥੇ ਮੋਰਚਾ ਕੱਢਣਗੇ। ਕੋਈ ਲੀਡਰ ਨਹੀਂ ਆਇਆ ਜੀ ਇੱਥੇ, ਨਾ ਕਾਂਗਰਸ ਦਾ, ਨਾ ਬੀਜੇਪੀ ਦਾ, ਨਾ ਆਮ ਆਦਮੀ ਦਾ, ਕੋਈ ਕਾਂਗਰਸ ਨਹੀਂ ਪਹੁੰਚਿਆ ਇੱਥੇ।
ਇਹ ਤੁਸੀਂ ਇਹ ਫੇਸ ਤੇ ਕੀ ਲਗਾਇਆ ਹੋਇਆ ਹੈ?
ਇਹ ਕੋਲਗੇਟ ਲਗਾਈ ਹੋਈ ਹੈ, ਜਦੋਂ ਉਹਨਾਂ ਦਾ ਗੋਲਾ ਡਿੱਗਦਾ ਹੈ ਤੇ ਸਕਿਨ ਨੂੰ ਨਾ ਮਤਲਬ ਸੜਦੀ, ਜਿੱਦਾਂ ਮਿਰਚਾਂ ਲੱਗੀਆਂ ਹੁੰਦੀਆਂ, ਤੇ ਉਹਦੇ ਕਰਕੇ ਠੰਡਕ ਪਾਉਂਦਾ, ਤੇ ਆਪਾਂ ਗਿੱਲੇ ਰੁਮਾਲ ਫੜੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਹੁਣ ਕੀ ਰਣਨੀਤੀ ਹੈ ਜੀ, ਅੱਗੇ ਕੀ ਹੋ ਰਿਹਾ ਅੱਗੇ?
ਹੋਣਾ ਕੀ ਹੈ ਜੀ, ਉਹ ਆਪਣਾ ਜ਼ੋਰ ਲਾ ਰਿਹਾ ਤੇ ਅਸੀਂ ਆਪਣਾ ਜ਼ੋਰ ਲਾ ਲਾ ਰਹੇ ਹਾਂ, ਤੇ ਸਾਡਾ ਤੇ ਆਪਾਂ ਤੇ ਸੋਚ ਕੇ ਆਏ ਹਾਂ ਘਰੋਂ ਕਿ ਇਹ ਮੋਰਚਾ ਫਤਿਹ ਕਰਨਾ ਹੀ ਕਰਨਾ, ਚਾਹੇ ਜੋ ਮਰਜ਼ੀ ਹੋਏ, ਸਾਨੂੰ ਭਾਵੇਂ ਜਾਨਾਂ ਗਵਾਉਣੀਆਂ ਪੈਣ, ਪਰ ਕਰਾਂਗੇ ਆਪਾਂ ਸ਼ਾਂਤੀਪੂਰਵਕ।
ਕਿਸਾਨ ਆਗੂਆਂ ਦੀ ਹੁਣ ਮੀਟਿੰਗ ਹੋਈ ਸੀ, ਉਹਦੇ ਵਿੱਚ ਕੀ ਨਤੀਜਾ ਨਿਕਲਿਆ?
ਕਿਸਾਨ ਆਗੂ ਦੀ ਮੀਟਿੰਗ ਦਾ ਕੋਈ ਨਤੀਜਾ ਨਿਕਲਿਆ ਤਾਂ ਇਸੇ ਕਰਕੇ ਉਹਨਾਂ ਨੇ ਫਿਰ ਸਾਨੂੰ ਸਾਰਿਆਂ ਨੂੰ ਹੁਕਮ ਦਿੱਤਾ ਹੈ ਕਿ ਮਤਲਬ ਆਪਾਂ ਬੈਰੀਕੇਡ ਤੋੜਾਂਗੇ ਤੇ ਦਿੱਲੀ ਜਾਵਾਂਗੇ।
ਹੁਣ ਇਹ ਤਿਆਰੀਆਂ ਬੈਰੀਕੇਡ ਤੋੜਨ ਦੀਆਂ ਹੋ ਰਹੀਆਂ ਨੇ,
ਹਾਂਜੀ, ਇਹ ਟਰੈਕਟਰ, ਜੇਸੀਬੀਆਂ ਸਾਰੀਆਂ ਇਹ ਬੈਰੀਕੇਡ ਤੋੜਨ ਦੀ ਤਿਆਰੀਆਂ ਹੋ ਰਹੀਆਂ। ਇਹ ਥੋੜ੍ਹੀ ਦੇਰ ਤੱਕ ਮਸ਼ੀਨਾਂ ਇੱਥੇ ਆ ਜਾਣੀਆਂ ਤੇ ਬੈਰੀਕੇਡ ਤੋੜ ਕੇ ਆਪਾਂ ਨਾ ਦਿੱਲੀ ਨੂੰ ਕੂਚ ਕਰਨੀ ਹੈ।
ਯਾਨੀ ਕਿ ਪੂਰੀ ਤਿਆਰੀ ਖਿੱਚੀ ਹੋਈ ਹੈ।
ਹਾਂਜੀ, ਪੂਰੀ ਤਿਆਰੀ ਖਿੱਚੀ ਹੋਈ ਹੈ। ਇਹ ਸਾਰਾ ਹਜੂਮ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਲੈ ਕੇ ਤੁਰੇ ਹੋਏ ਆ ਤੇ ਜ਼ਰੂਰ ਫਤਿਹ ਕਰਨਗੇ ਜੀ।
ਉਹਨਾਂ ਕੋਲ ਤਾਂ ਆਧੁਨਿਕ ਹਥਿਆਰ ਨੇ, ਆਪਣੇ ਕੋਲ ਸਿਰਫ ਡੰਡੇ ਨੇ। ਇਹ ਤੁਸੀਂ ਤੁਹਾਨੂੰ ਲੱਗਦਾ ਕਿ ਤੁਸੀਂ ਅੱਗੇ ਜਾਬ ਸਵਾਮ ਪਾਓਗੇ?
ਹਾਂਜੀ, ਇਹਦੇ 'ਚ ਕੋਈ ਅਤਕਥ ਨਹੀਂ ਕਿ ਉਹਨਾਂ ਕੋਲ ਹਰੇਕ ਪ੍ਰਕਾਰ ਦਾ ਹਥਿਆਰ ਹੈਗਾ, ਉਹ ਕੁਝ ਵੀ ਕਰ ਸਕਦੇ ਆ, ਸਿੱਧੀਆਂ ਗੋਲੀਆਂ ਵੀ ਮਾਰ ਸਕਦੇ ਆ, ਪਰ ਇਹ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਇਹ ਇਦਾਂ ਨਹੀਂ ਮੁੜਨਗੇ, ਇਹ ਦਿੱਲੀ ਜਾ ਕੇ ਹੀ ਆਪਣਾ ਉੱਥੇ ਮੋਰਚਾ ਕੱਢਣਗੇ।
ਠੀਕ ਹੈ। ਤੇ ਇਹ ਜਿਹੜੇ ਉਧਰੋਂ ਆਂਸੂ ਗੈਸ ਦੇ ਗੋਲੇ ਸਿੱਟ ਰਹੇ ਨੇ, ਇਹ ਆਪਣੀ ਪੰਜਾਬ ਦੀ ਧਰਤੀ ਵਿੱਚ ਸਿੱਟ ਰਹੇ ਨੇ, ਇੱਥੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਰਕਾਰ ਵੀ ਵਿੱਚ ਰਲੀ ਹੋਈ ਹੈ?
ਇਹ ਤਾਂ ਸਾਰਿਆਂ ਨੂੰ ਦਿਸ ਰਿਹਾ ਜੀ, ਭਗਵੰਤ ਮਾਨ ਸਰਕਾਰ ਰਲੀ ਹੋਈ ਹੈ। ਇਹ ਕਿੱਦਾਂ ਹੋ ਸਕਦਾ ਕਿ ਮਤਲਬ ਦੂਸਰੀ ਸਟੇਟ ਆ ਕੇ ਦੂਸਰੀ ਸਟੇਟ ਤੇ ਗੋਲੇ ਸਿੱਟ ਸਕੇ? ਇਹਨਾਂ ਨੇ ਨਾ ਹੀ ਕੁਝ ਬੋਲ ਰਿਹਾ, ਨਾ ਪੰਜਾਬ ਸਰਕਾਰ ਬੋਲ ਰਹੀ ਹੈ ਤੇ ਨਾ ਹੀ ਡੀਸੀ ਸਾਹਿਬ ਬੋਲ ਰਹੇ ਆ। ਤੇ
ਤੇ ਇੱਥੇ ਯਾਨੀ ਕਿ ਇੱਥੇ ਕੋਈ ਲੀਡਰ ਨੇ ਆ ਕੇ ਕੋਈ ਉਹਨਾਂ ਨੂੰ ਰੋਕ ਟੋਕ ਨਹੀਂ ਕੀਤੀ ਕਿ ਇਦਾਂ ਨਾ ਕਿਤੋਂ ਕਰੋ?
ਕੋਈ ਲੀਡਰ ਨਹੀਂ ਆਇਆ ਜੀ ਇੱਥੇ, ਨਾ ਕਾਂਗਰਸ ਦਾ, ਨਾ ਬੀਜੇਪੀ ਦਾ, ਨਾ ਆਮ ਆਦਮੀ ਦਾ, ਕੋਈ ਕਾਂਗਰਸ ਨਹੀਂ ਪਹੁੰਚਿਆ ਇੱਥੇ, ਆਪਣਾ ਵਿਧਾਇਕ ਨਹੀਂ ਪਹੁੰਚਿਆ। ਜਿੰਨੇ ਵੀ ਬਾਨਵੇਂ ਦੇ ਬਾਨਵੇਂ ਵਿਧਾਇਕ ਆ, ਸਾਰੇ ਚੁੱਪ ਬੈਠੇ ਹੋਏ ਆ, ਮੌਨ ਧਾਰਿਆ ਹੋਇਆ ਉਹਨਾਂ ਨੇ।
ਇਹ ਤੁਸੀਂ ਇਹ ਫੇਸ ਤੇ ਕੀ ਲਗਾਇਆ ਹੋਇਆ ਹੈ?
ਇਹ ਕੋਲਗੇਟ ਲਗਾਈ ਹੋਈ ਹੈ, ਜਦੋਂ ਉਹਨਾਂ ਦਾ ਗੋਲਾ ਡਿੱਗਦਾ ਹੈ ਤੇ ਸਕਿਨ ਨੂੰ ਨਾ ਮਤਲਬ ਸੜਦੀ, ਜਿੱਦਾਂ ਮਿਰਚਾਂ ਲੱਗੀਆਂ ਹੁੰਦੀਆਂ, ਤੇ ਉਹਦੇ ਕਰਕੇ ਠੰਡਕ ਪ- ਪਾਉਂਦਾ। ਤੇ ਆਪਾਂ ਗਿੱਲੇ ਰੁਮਾਲ ਫੜੇ ਹੋਏ ਆ, ਤੇ ਜਦੋਂ ਸਾਹ ਲੈਣਾ ਤੇ ਫਿਰ ਇਹ ਨਾਲ ਸਾਹ ਲੈਂਦੇ ਆਪਾਂ ਗਿੱਲੇ ਰੁਮਾਲ ਨਾਲ, ਤੇ ਫਿਰ ਉਹ ਗੈਸ ਅੰਦਰ ਨਹੀਂ ਜਾਂਦੀ।
ਇੱਕ ਮੈਨੂੰ ਹੋਰ ਗੱਲ ਦੱਸੋ ਕਿ ਜਿਹੜੀਆਂ ਜੇਸੀਬੀ ਵਗੈਰਾ ਆਈਆਂ ਨੇ ਕੱਲ, ਪੋਕਲਾਈਨ ਆਈਆਂ ਨੇ, ਕੋਈ ਰੁਕਾਵਟ ਤਾਂ ਨਹੀਂ ਪੈਦਾ ਕੀਤੀ ਸਰਕਾਰ ਨੇ ਆਉਣ ਦੇ ਵਿੱਚ?
ਰੁਕਾਵਟ ਪੈਦਾ ਕੀਤੀ ਸੀਗੀ, ਪਰ ਬਾਅਦ ਵਿੱਚ ਥੋੜਾ ਜਿਹੜਾ ਵੀ ਮਸਲਾ ਸੀ ਸੋਲਵ ਹੋ ਗਿਆ ਸੀ ਤੇ ਇੱਥੇ ਪਹੁੰਚ ਗਏ ਆ, ਤੇ ਥੋੜੀ ਦੇਰ ਤੱਕ ਆਪਾਂ ਨੇ ਬੈਰੀਕੇਡ ਪੱਟ ਦੇਣੇ ਆ।
ਜਿਹੜੀ ਖੱਟੜ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੂੰ ਕਿਹਾ ਸੀਗਾ ਵੀ ਇਹਨਾਂ ਤੇ ਕਾਰਵਾਈ ਕਰੋ, ਜਿਹੜੀ ਇਹ ਕੁਝ ਹੋ ਰਿਹਾ, ਜੇਸੀਬੀ ਜਾਂ ਪੋਕਲਾਈਨ ਵਗੈਰਾ ਲੈ ਕੇ ਆਏ, ਉਹਨਾਂ ਨੇ ਕੋਈ ਭਗਵੰਤ ਮਾਨ ਸਰਕਾਰ ਨੇ ਕੋਈ ਕਾਰਵਾਈ ਤਾਂ ਨਹੀਂ ਕੀਤੀ ਇਹਨਾਂ ਤੇ?
ਕਾਰਵਾਈਆਂ ਕੀਤੀਆਂ, ਪਰ ਸਾਡੇ ਕਿਸਾਨ ਆਗੂ ਮਜ਼ਬੂਤ ਨੇ ਤੇ ਉਹਨਾਂ ਨੇ ਮਤਲਬ ਆਹ ਦੇਖੋ ਫਿਰ ਹੁਣ ਗੋਲੇ ਛੱਡਣ ਲੱਗ ਪਿਆ। ਤੇ ਇਸ ਕਰਕੇ ਦੇਖੋ ਇਹ ਮਰਨ ਮਾਰਨ ਤੇ ਆਈ ਹੋਈ ਹੈ ਸਰਕਾਰ, ਪਰ ਆਪਾਂ ਡਰਨ ਵਾਲੇ ਨਹੀਂ ਹੈ ਤੇ ਨਾ ਹੀ ਆਪਾਂ ਡਰੇ ਆ। ਆਪਾਂ ਟੈਂਕਾਂ ਤੋਪਾਂ ਤੋਂ ਨਹੀਂ ਡਰੇ। ਇਹ ਕੀ ਆ, ਸਾਡੇ ਭਰਾ, ਵੱਡੇ ਭਰਾ ਆਰਮੀ 'ਚ ਆਰਮੀ 'ਚ ਨੇ, ਉਹ ਨਹੀਂ ਡਰੇ, ਫਿਰ ਆਪ- ਆਪਾਂ ਵੀ ਉਹਨਾਂ ਦੇ ਭਰਾ ਆ। ਇਹ ਜਦੋਂ ਵੀ ਬਗਾਵਤ ਸ਼ੁਰੂ ਹੋਈ ਹੈ, ਪੰਜਾਬ ਤੋਂ ਸ਼ੁਰੂ ਹੋਈ ਹੈ ਜੀ।
ਯਾਨੀ ਕਿ ਹੁਣ ਪੂਰਾ ਹੌਸਲਾ ਬੁਲੰਦ ਹੈ ਕਿ ਅੱਗੇ ਜਾ ਕੇ ਹੀ ਰਹਿਣਾ ਹੈ।
ਹਾਂਜੀ, ਹੌਸਲਾ ਬੁਲੰਦ ਹੈ ਜੀ। ਆਪਾਂ ਜਿੱਦਾਂ ਪਹਿਲਾਂ ਆਪਣਾ ਮੋਰਚਾ ਫਤਿਹ ਕੀਤਾ ਸੀ, ਉੱਦਾਂ ਹੀ ਇਹ ਮੋਰਚਾ ਫਤਿਹ ਕਰਾਂਗੇ ਤੇ ਮਹਾਰਾਜ ਕਿਰਪਾ ਰੱਖਣ ਸਾਰੀ ਸੰਗਤ ਤੇ, ਤੇ ਆਪਾਂ ਬਿਨਾਂ ਨੁਕਸਾਨ ਤੋਂ ਆਪਾਂ ਦਿੱਲੀ ਪਹੁੰਚਾਂਗੇ ਤੇ ਮੋਰਚਾ ਫਤਿਹ ਕਰਾਂਗੇ ਜੀ।
ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਆਓ ਤੇ ਆਪਾਂ ਇਹ ਮੋਰਚਾ ਫਤਿਹ ਕਰੀਏ। ਜਿਹੜੀ ਇਹ ਜੰਗ ਹੋਣ ਹੋ ਰਹੀ ਹੈ ਹਿੰਦ ਦੀ ਤੇ ਪੰਜਾਬ ਦੀ, ਇਹਨੂੰ ਆਪਾਂ ਨੇ ਫਤਿਹ ਕਰਨਾ ਹੈ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਜ਼ਰੂਰ ਪਹੁੰਚਣ ਜੀ।